ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਨੂੰ ਇੱਕ ਖੂਬਸੂਰਤ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਤੇ ਸੁਣੋ। ਇਹ ਪੰਜਾਬੀ ਲੋਕ ਗੀਤ ਹੈ ਵੀ ਘਰੇਲੂ ਕੰਮਾਂ ਦੇ ਹੀ ਵਖਤ ਹੁੰਦੇ ਹਨ ਹਰ ਇੱਕ ਬੀਬੀ ਨੂੰ, ਤੇ ਜੇ ਉਹਦਾ ਘਰ ਵਾਲਾ ਕੰਜੂਸ ਮਿਲ ਜਾਵੇ ਤੇ ਫਿਰ ਉਹ ਕਹਿੰਦਾ ਵੀ ਸਰਫਾ ਕਰ, ਬੀਬੀ ਕਹਿੰਦੀ ਵੀ ਮੈਂ ਸਰਫਾ ਕਰਦੀ ਨਹੀਂ। ਇਹ ਚੀਜ਼ਾਂ ਆਪਣੇ ਸੋਚਣ ਵਾਲੀਆਂ ਹਨ, ਕਿਉਂਕਿ ਦੋਵਾਂ ਜੀਆਂ ਨੂੰ ਸਰਫਾ ਹੀ ਕਰਨਾ ਚਾਹੀਦਾ ਹੈ। ਪਰ ਇਹ ਪੰਜਾਬੀ ਲੋਕ ਗੀਤ ਵਿੱਚ ਇਹੋ ਜਿਹੇ ਬੋਲ ਹਨ ਕਿ ਘਰ ਵਾਲਾ ਤਾਂ ਕੰਜੂਸੀ ਕਰਦਾ ਹੈ ਤੇ ਬੀਬੀ ਜਿਹੜੀ ਹੈ ਉਹ ਕਹਿੰਦੀ ਵੀ ਨਹੀਂ। ਸੁਣੋ ਜੀ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਮੰਮੀ ਜੀ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਬਾਬਲ ਜੀ ਨੇ ਟੋਹ ਲਿਆ ਕੰਜੂਸ ਬੰਨੜਾ। ਮੈਨੂੰ ਕਹਿੰਦਾ ਰੋਟੀ ਨਾ ਪਕਾਈਂ, ਆਟਾ ਮੁੱਕ ਜਾਊਗਾ, ਆਟਾ ਮੁੱਕ ਜਾਊਗਾ, ਭੁੱਖੀ ਵੀ ਨਾ ਰਹੀਂ ਲੱਕ ਸੁੱਕ ਜਾਊਗਾ, ਕਹਿੰਦਾ ਭੁੱਖੀ ਵੀ ਨਾ ਰਹੀਂ ਲੱਕ ਸੁੱਕ ਜਾਊਗਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਬੇਬੇ ਜੀ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਮੰਮੀ ਜੀ ਨੇ ਟੋਹ ਲਿਆ ਕੰਜੂਸ ਬੰਨੜਾ। ਮੈਨੂੰ ਕਹਿੰਦਾ ਲੀੜੇ ਵੀ ਨਾ ਧੋਵੀਂ, ਸਾਬਣ ਮੁੱਕ ਜਾਊਗਾ, ਲੀੜੇ ਵੀ ਨਾ ਧੋਈਂ, ਸਾਬਣ ਮੁੱਕ ਜਾਊਗਾ, ਮੈਲੇ ਵੀ ਨਾ ਰੱਖੀਂ, ਚੂਹਾ ਟੁੱਕ ਜਾਊਗਾ, ਮੈਲੇ ਵੀ ਨਾ ਰੱਖੀਂ, ਚੂਹਾ ਟੁੱਕ ਜਾਊਗਾ। ਉੱਚਾ ਲੰਮਾ ਗੱਭਰੂ ਰੰਗੀਲ ਬੰਗਲਾ, ਰੰਗੀਲ ਬੰਗਲਾ, ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਮੰਮੀ ਜੀ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਪਾਪਾ ਜੀ ਨੇ ਟੋਹ ਲਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ।
ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਸਾਬਣ ਭਾਂਡੇ ਵੀ ਨਾ ਮਾਂਜੀਂ, ਭਾਂਡੇ ਘਸ ਜਾਣਗੇ। ਭਾਂਡੇ ਵੀ ਨਾ ਮਾਂਜੀਂ, ਭਾਂਡੇ ਘਸ ਜਾਣਗੇ। ਜੂਠੇ ਵੀ ਨਾ ਰੱਖੀਂ, ਕੁੱਤੇ ਚੱਟ ਜਾਣਗੇ। ਜੂਠੇ ਵੀ ਨਾ ਰੱਖੀਂ, ਕੁੱਤੇ ਚੱਟ ਜਾਣਗੇ। ਉੱਚਾ ਲੰਮਾ ਗੱਭਰੂ ਰੰਗੀਲ ਬੰਗਲਾ, ਰੰਗੀਲ ਬੰਗਲਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਡੈਡੀ ਜੀ ਨੇ ਟੋਲਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਬਾਬੇ ਜੀ ਨੇ ਟੋਲਿਆ ਕੰਜੂਸ ਬੰਨੜਾ। ਮੈਨੂੰ ਕਹਿੰਦਾ ਸੋਨਾ ਵੀ ਨਾ ਪਾਈਂ, ਲੋਕ ਵੇਖ ਲੈਣਗੇ, ਵੇਖ ਲੈਣਗੇ। ਘਰੇ ਵੀ ਨਾ ਰੱਖੀਂ, ਚੋਰ ਲੁੱਟ ਲੈਣਗੇ। ਘਰੇ ਵੀ ਨਾ ਰੱਖੀਂ, ਚੋਰ ਲੁੱਟ ਲੈਣਗੇ। ਉੱਚਾ ਲੰਮਾ ਗੱਭਰੂ ਰੰਗੀਲ ਬੰਗਲਾ, ਰੰਗੀਲ ਬੰਗਲਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਮੇਰੇ ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਬੇਬੇ ਜੀ ਨੇ ਟੋਲਿਆ ਕੰਜੂਸ ਬੰਨੜਾ। ਮੈਨੂੰ ਕਹਿੰਦਾ ਮੰਜਾ ਵੀ ਨਾ ਡਾਹੀਂ, ਮੰਜਾ ਟੁੱਟ ਜਾਊਗਾ, ਮੰਜਾ ਟੁੱਟ ਜਾਊਗਾ। ਖੜ੍ਹਾ ਵੀ ਨਾ ਕਰੀਂ, ਪ੍ਰਾਹੁਣਾ ਉੱਠ ਜਾਊਗਾ। ਖੜ੍ਹਾ ਵੀ ਨਾ ਕਰੀਂ, ਪ੍ਰਾਹੁਣਾ ਉੱਠ ਜਾਊਗਾ। ਉੱਚਾ ਲੰਮਾ ਗੱਭਰੂ ਰੰਗੀਲ ਬੰਗਲਾ, ਰੰਗੀਲ ਬੰਗਲਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮੰਮੀ ਜੀ ਨੇ ਟੋਲਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਮਾਤਾ ਜੀ ਨੇ ਟੋਲਿਆ ਕੰਜੂਸ ਬੰਨੜਾ। ਹਾਏ ਹਾਏ ਬੇਬੇ ਜੀ ਨੇ ਟੋਲਿਆ ਕੰਜੂਸ ਬੰਨੜਾ।
ਮੈਨੂੰ ਕਹਿੰਦਾ ਦੁੱਧ ਤੂੰ ਚੋਈਂ, ਦੁੱਧ ਕੰਮ ਆਊਗਾ, ਦੁੱਧ ਕੰਮ ਆਊਗਾ। ਕੱਟੀ ਨੂੰ ਨਾ ਛੱਡੀਂ, ਕੱਟਾ ਚੁੰਘ ਜਾਊਗਾ। ਕੱਟੇ ਨੂੰ ਨਾ ਛੱਡੀਂ, ਕੱਟਾ ਚੁੰਘ ਜਾਊਗਾ। ਉੱਚਾ ਲੰਮਾ ਗੱਭਰੂ, ਰੰਗੀਲ ਬੰਗਲਾ, ਰੰਗੀਲ ਬੰਗਲਾ। ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਮੰਮੀ ਜੀ ਨੇ ਟੋਹ ਲਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ, ਮੈਂ ਪਾਵਾਂ ਭੰਗੜਾ, ਮੈਂ ਪਾਵਾਂ ਭੰਗੜਾ। ਬਾਬਲੇ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਮੰਮੀ ਜੀ ਨੇ ਟੋਹ ਲਿਆ ਕੰਜੂਸ ਬੰਨੜਾ, ਹਾਏ ਹਾਏ ਬੇਬੇ ਜੀ ਨੇ ਟੋਹ ਲਿਆ ਕੰਜੂਸ ਬੰਨੜਾ।
ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ ਤੇ ਸਾਰੀਆਂ ਚੀਜ਼ਾਂ ਗਿਣੀਆਂ ਜਾਂਦੀਆਂ ਹਨ। ਉਹ ਕਹਿੰਦਾ ਵੀ ਭਾਂਡੇ ਜੂਠੇ ਵੀ ਨਾ ਰੱਖੀਂ, ਕੁੱਤੇ ਚੱਟ ਜਾਣਗੇ, ਤੇ ਜੇ ਮਾਂਜੀਂ ਵੀ ਨਾ ਵੀ ਭਾਂਡੇ ਘਸ ਜਾਣਗੇ। ਤੇ ਲੀੜੇ ਕੱਪੜੇ ਦੇ ਵੀ ਸਾਰੀ ਗੱਲ ਕਰਦਾ ਹੈ। ਤੇ ਪਰ ਕਈ ਬੰਦੇ ਇਹੋ ਜਿਹੇ ਹੁੰਦੇ ਵੀ ਆ, ਕਈ ਕਹਿ ਦਿੰਦੇ ਸੀ ਵੀ ਭਾਂਡੇ ਮਾਂਜ ਮਾਂਜ ਬੀਬੀਆਂ ਘਸਾ ਦਿੰਦੀਆਂ ਨੇ। ਤੇ ਇਹ ਜੇ ਤੁਹਾਨੂੰ ਪੰਜਾਬੀ ਲੋਕ ਗੀਤ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮੇਰੀ ਵੀਡੀਓ ਜ਼ਰੂਰ ਵੇਖਿਆ ਕਰੋ। ਧੰਨਵਾਦ ਜੀ।